ਅੱਜ ਸਾਨੂੰ ਇਤਲਾਹ ਮਿਲੀ ਸੀ ਕਿ ਗੋਂਦਪੁਰ ਪਿੰਡ ਵਿੱਚ ਇੱਕ ਵਿਅਕਤੀ ਦਾ ਜਿਹੜਾ ਕਤਲ ਹੋ ਗਿਆ ਵਾ। ਅਸੀਂ ਇੱਥੇ ਮੌਕੇ ਤੇ ਪੁੱਜੇ ਆ। ਇਹ ਰਛਪਾਲ ਸਿੰਘ ਨਾਂ ਦਾ ਵਿਅਕਤੀ ਜੋ ਆਪਣੇ ਬੇਟੇ ਨਾਲ ਇਕੱਲਾ ਘਰ ਵਿੱਚ ਰਹਿੰਦਾ ਸੀ। ਇਹਨਾਂ ਦੇ ਜਿਹੜੇ ਰਿਸ਼ਤੇਦਾਰ ਬਾਹਰੋਂ ਆਏ ਹੋਏ ਸੀ, ਉਹ ਬਾਹਰ ਕੱਲ ਘੁੰਮਣ ਫਿਰਨ ਲਈ ਗਏ ਸੀ ਤੇ ਰਾਤ ਦੇ ਸਮੇਂ ਕਿਸੇ ਵਿਅਕਤੀ ਵੱਲੋਂ ਜਿਹੜਾ ਵਾ ਇਹਨਾਂ ਦਾ ਕਤਲ ਕਰ ਦਿੱਤਾ ਗਿਆ ਵਾ। ਅਸੀਂ ਮੌਕੇ ਤੇ ਤਫਤੀਸ਼ ਕਰ ਰਹੇ ਹਾਂ ਤੇ ਜਲਦੀ ਦੋਸ਼ੀਆਂ ਨੂੰ ਗ੍ਰਿਫਤਾਰ ਕਰਾਂਗੇ।
ਕਤਲ ਦਾ ਕੀ ਕਾਰਨ ਸੀ ਸਰ?
ਅਸੀਂ ਮੌਕੇ ਤੇ ਪਹੁੰਚੇ ਹਾਂ ਜੀ, ਪੂਰੀ ਡੂੰਘਾਈ ਨਾਲ ਤਫਤੀਸ਼ ਕਰ ਰਹੇ ਹਾਂ। ਕਾਰਨਾਂ ਦਾ ਪਤਾ ਲਾ ਕੇ ਜਿਨ੍ਹਾਂ ਵੀ ਵਿਅਕਤੀਆਂ ਨੇ ਕਤਲ ਕੀਤਾ, ਉਹਨਾਂ ਨੂੰ ਟਰੇਸ ਕਰਕੇ ਜਲਦੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ।
ਕਿ ਚੋਰੀ ਵੀ ਕੋਈ ਹੋਈ ਸਰ ਇੱਥੇ?
ਚੋਰੀ ਦਾ ਵੀ ਪਤਾ ਕਰ ਰਹੇ ਹਾਂ। ਘਰ ਅੰਦਰੋਂ ਇਹ ਫਿਲਹਾਲ ਸਾਡੇ ਡੌਗ ਸਕੁਆਡ, ਫਿੰਗਰਪ੍ਰਿੰਟ ਟੀਮਾਂ ਆ ਰਹੀਆਂ ਨੇ, ਉਹਨਾਂ ਦੀ ਵੇਟ ਕਰ ਰਹੇ ਹਾਂ। ਉਸ ਤੋਂ ਬਾਅਦ ਅਸੀਂ ਅੰਦਰ ਜਾ ਕੇ ਸਰਚ ਕਰਾਂਗੇ ਕਿ ਚੋਰੀ ਹੋਣੀ ਪਾਈ ਗਈ ਜਾਂ ਨਹੀਂ।
ਕਤਲ ਸਰ ਤੇਜ਼ਧਾਰ ਹਥਿਆਰਾਂ ਨਾਲ ਹੋਇਆ ਸੀ ਜਾਂ ਗਲਾ ਘੁੱਟ ਕੇ?
ਅਜੇ ਇਸ ਬਾਰੇ ਕੁਝ ਨਹੀਂ ਕਹਿ ਸਕਦੇ ਕਿਉਂਕਿ ਅਸੀਂ ਡੈੱਡ ਬੋਡੀ ਨੂੰ ਅਜੇ ਚੈੱਕ ਨਹੀਂ ਕਰ ਰਹੇ, ਕਿਉਂਕਿ ਫਿੰਗਰਪ੍ਰਿੰਟ ਲੈਣੇ ਆ, ਡੌਗ ਸਕੁਆਡ ਲੈਣਾ ਵਾ, ਹੋਰ ਐਵੀਡੈਂਸ ਇਕੱਠੀ ਕਰਨੀ ਆ। ਉਹ ਸਾਡੀਆਂ ਟੀਮਾਂ ਆ ਰਹੀਆਂ ਨੇ, ਉਹਨਾਂ ਤੋਂ ਬਾਅਦ ਅਸੀਂ ਚੰਗੀ ਤਰ੍ਹਾਂ ਦਾ ਵੈਰੀਫਾਈ ਕਰਾਂਗੇ।